ਮਾਰੂ ਮਹੱਲਾ ਪੰਜਵਾਂ। ਸਿਮਰਹੁ ਏਕ ਨਿਰੰਜਨ ਸੋਊ, ਜਾ ਤੇ ਬਿਰਥਾ ਜਾਤ ਨ ਕੋਊ। ਮਾਤ ਗਰਭ ਮਹਿ ਜਿਨ ਪ੍ਰਤਿਪਾਰਿਆ, ਜੀਉ ਪਿੰਡ ਦੇ ਸਾਜ ਸਵਾਰਿਆ। ਸੋਈ ਬਿਧਾਤਾ ਖਿਨ ਖਿਨ ਜਪੀਐ, ਜਿਸ ਸਿਮਰਤ ਅਵਗੁਣ ਸਭ ਢਕੀਐ। ਚਰਨ ਕਮਲ ਉਰ ਅੰਤਰ ਧਾਰਹੁ, ਬਿਖਿਆ ਬਨ ਤੇ ਜੀਉ ਉਧਾਰਹੁ। ਕਰਨ ਪਲਾਹ ਮਿਟਹਿ ਬਿਲਲਾਟਾ, ਜਪ ਗੋਵਿੰਦ ਭਰਮ ਭਉ ਫਾਟਾ। ਸਾਧ ਸੰਗ ਵਿਰਲਾ ਕੋ ਪਾਏ, ਨਾਨਕ ਤਾ ਕੈ ਬਲ ਬਲ ਜਾਏ। RAM ਨਾਮ ਮਨ ਤਨ ਆਧਾਰਾ, ਜੋ ਸਿਮਰੈ ਤਿਸ ਕਾ ਨਿਸਤਾਰਾ। ਰਹਾਉ। ਮਿਥਿਆ ਵਸਤ ਸਤ ਕਰ ਮਾਨੀ, ਹਿਤ ਲਾਇਓ ਸਠ ਮੂੜ ਅਗਿਆਨੀ। ਕਾਮ ਕ੍ਰੋਧ ਲੋਭ ਮਦ ਮਾਤਾ, ਕੌਡੀ ਬਦਲੈ ਜਨਮ ਗਵਾਤਾ। ਆਪਣਾ ਛੋਡ ਪਰਾਇਐ ਰਾਤਾ, ਮਾਇਆ ਮਦ ਮਨ ਤਨ ਸੰਗ ਜਾਤਾ। ਤ੍ਰਿਸ਼ਨ ਨ ਬੂਝੈ ਕਰਤ ਕਲੋਲਾ, ਊਣੀ ਆਸ ਮਿਥਿਆ ਸਭ ਬੋਲਾ। ਆਵਤ ਇਕੇਲਾ ਜਾਤ ਇਕੇਲਾ, ਹਮ ਤੁਮ ਸੰਗ ਝੂਠੇ ਸਭ ਬੋਲਾ। ਪਾਇ ਠਗੌਰੀ ਆਪ ਭੁਲਾਇਓ, ਨਾਨਕ ਕਿਰਤ ਨ ਜਾਏ ਮਿਟਾਇਓ। ਪਸ ਪੰਖੀ ਭੂਤ ਅਰ ਪ੍ਰੇਤਾ, ਬਹੁ ਬਿਧ ਜੋਨੀ ਫਿਰਤ ਅਨੇਤਾ। ਜਹ ਜਾਨੋ ਤਹ ਰਹਿਨ ਨ ਪਾਵੈ, ਥਾਨ ਬਿਹੂਨ ਉਠ ਉਠ ਫਿਰ ਧਾਵੈ। ਮਨ ਤਨ ਬਾਸਨਾ ਬਹੁਤ ਬਿਸਥਾਰਾ, ਅਹੰਮੇਵ ਮੂਠੋ ਬੇਚਾਰਾ। ਅਨਿਕ ਦੋਖ ਅਰ ਬਹੁਤ ਸਜਾਈ, ਤਾ ਕੀ ਕੀਮਤ ਕਹਿਣ ਨ ਜਾਈ। ਪ੍ਰਭ ਬਿਸਰਤ ਨਰਕ ਮਹਿ ਪਾਇਆ, ਤਹ ਮਾਤ ਨ ਬੰਧ ਨ ਮੀਤ ਨ ਜਾਇਆ। ਜਿਸ ਕਉ ਹੋਤ ਕਿਰਪਾਲ ਸੁਆਮੀ, ਸੋ ਜਨ ਨਾਨਕ ਪਾਰ ਗਰਾਮੀ। ਭ੍ਰਮਤ ਭ੍ਰਮਤ ਪ੍ਰਭ ਸਰਨੀ ਆਇਆ, ਦੀਨਾ ਨਾਥ ਜਗਤ ਪਿਤ ਮਾਇਆ। ਪ੍ਰਭ ਦਇਆਲ ਦੁਖ ਦਰਦ ਬਿਦਾਰਣ, ਜਿਸ ਭਾਵੈ ਤਿਸ ਹੀ ਨਿਸਤਾਰਣ। ਅੰਧ ਕੂਪ ਤੇ ਕਾਢਨ ਹਾਰਾ, ਪ੍ਰੇਮ ਭਗਤ ਹੋਵਤ ਨਿਸਤਾਰਾ। ਸਾਧ ਰੂਪ ਆਪਣਾ ਤਨ ਧਾਰਿਆ, ਮਹਾ ਅਗਨ ਤੇ ਆਪ ਉਬਾਰਿਆ। ਜਪ ਤਪ ਸੰਜਮ ਇਸ ਤੇ ਕਿਛ ਨਾਹੀ, ਆਦ ਅੰਤ ਪ੍ਰਭ ਅਗਮ ਅਗਾਹੀ। ਨਾਮ ਦੇਹ ਮੰਗੈ ਦਾਸ ਤੇਰਾ, ਹਰ ਜੀਵਨ ਪਦ ਨਾਨਕ ਪ੍ਰਭ ਮੇਰਾ। ਮਾਰੂ ਮਹੱਲਾ ਪੰਜਵਾਂ।
ਕਤ ਕਉ ਡਹਕਾਵਹੁ ਲੋਗਾ, ਮੋਹਨ ਦੀਨ ਕਿਰਪਾਈ। ਐਸੀ ਜਾਨ ਪਾਈ, ਸਰਣ ਸੂਰੋ ਗੁਰ ਦਾਤਾ, ਰਾਖੈ ਆਪ ਵਡਾਈ। ਰਹਾਉ। ਭਗਤਾ ਕਾ ਆਗਿਆਕਾਰੀ, ਸਦਾ ਸਦਾ ਸੁਖਦਾਈ। ਆਪਣੇ ਕਉ ਕਿਰਪਾ ਕਰੀਅਹੁ, ਇਕ ਨਾਮ ਧਿਆਈ। ਨਾਨਕ ਦੀਨ ਨਾਮ ਮਾਂਗੈ, ਦੁਤੀਆ ਭਰਮ ਚੁਕਾਈ। ਮਾਰੂ ਮਹੱਲਾ ਪੰਜਵਾਂ। ਮੇਰਾ ਠਾਕੁਰ ਅਤਿ ਭਾਰਾ, ਮੋਹਿ ਸੇਵਕ ਬੇਚਾਰਾ। ਮੋਹਨ ਲਾਲ ਮੇਰਾ ਪ੍ਰੀਤਮ ਮਨ ਪ੍ਰਾਨਾ, ਮੋ ਕਉ ਦੇਹੁ ਦਾਨਾ। ਰਹਾਉ। ਸਗਲੇ ਮੈਂ ਦੇਖੇ ਜੋਈ, ਬੀਜਉ ਅਵਰ ਨ ਕੋਈ। ਜੀਅਨ ਪ੍ਰਤਿਪਾਲ ਸਮਾਹੈ, ਹੈ ਹੋਸੀ ਆਹੇ। ਦਇਆ ਮੋਹਿ ਕੀਜੈ ਦੇਵਾ, ਨਾਨਕ ਲਾਗੋ ਸੇਵਾ। ਮਾਰੂ ਮਹੱਲਾ ਪੰਜਵਾਂ। ਪਤਿਤ ਉਧਾਰਨ ਤਾਰਨ, ਬਲ ਬਲ ਬਲੇ ਬਲ ਜਾਈਐ। ਐਸਾ ਕੋਈ ਭੇਟੈ ਸੰਤ, ਜਿਤ ਹਰ ਹਰੇ ਹਰ ਧਿਆਈਐ। ਮੋ ਕਉ ਕੋਈ ਨ ਜਾਨਤ, ਕਹੀਅਤ ਦਾਸ ਤੁਮਾਰਾ, ਏਹਾ ਓਟ ਆਧਾਰਾ। ਰਹਾਉ। ਸਰਬ ਧਾਰਨ ਪ੍ਰਤਿਪਾਰਨ, ਇਕ ਬਿਨਉ ਦੀਨਾ। ਤੁਮਰੀ ਬਿਧ ਤੁਮ ਹੀ ਜਾਨਹੁ, ਤੁਮ ਜਲ ਹਮ ਮੀਨਾ। ਪੂਰਨ ਬਿਸਥੀਰਨ ਸੁਆਮੀ, ਆਹੇ ਆਇਓ ਪਾਛੈ। ਸਗਲੋ ਭੂ ਮੰਡਲ ਖੰਡਲ, ਪ੍ਰਭ ਤੁਮ ਹੀ ਆਛੈ। ਅਟਲ ਅਖਇਓ ਦੇਵਾ, ਮੋਹਨ ਅਲਖ ਅਪਾਰਾ। ਦਾਨ ਪਾਵਹੁ ਸੰਤਾ ਸੰਗ, ਨਾਨਕ ਰੇਨ ਦਾਸਾਰਾ। ਮਾਰੂ ਮਹੱਲਾ ਪੰਜਵਾਂ। ਤ੍ਰਿਪਤ ਅਘਾਏ ਸੰਤਾ, ਗੁਰ ਜਾਣੇ ਜਿਨ ਮੰਤਾ। ਤਾ ਕੀ ਕਿਛ ਕਹਿਨ ਨ ਜਾਈ, ਜਾ ਕਉ ਨਾਮ ਵਡਾਈ। ਲਾਲ ਅਮੋਲਾ ਲਾਲੋ, ਅਗਹਿ ਅਤੋਲਾ ਨਾਮੋ। ਰਹਾਉ। ਅਵਗਤ ਸਿਉ ਮਾਨਿਆ ਮਾਨੋ, ਗੁਰਮੁਖ ਤਤ ਗਿਆਨੋ। ਪੇਖਤ ਸਗਲ ਧਿਆਨੋ, ਤਜਿਓ ਮਨ ਤੇ ਅਭਿਮਾਨੋ। ਨਿਹਚਲ ਤਿਨ ਕਾ ਠਾਣਾ, ਗੁਰ ਤੇ ਮਹਿਲ ਪਛਾਣਾ। ਅਨਿ ਦਿਨ ਗੁਰ ਮਿਲ ਜਾਗੇ, ਹਰ ਕੀ ਸੇਵਾ ਲਾਗੇ। ਪੂਰਨ ਤ੍ਰਿਪਤ ਅਘਾਏ, ਸਹਿਜ ਸਮਾਧ ਸੁਭਾਏ। ਹਰ ਭੰਡਾਰ ਹਾਥ ਆਇਆ, ਨਾਨਕ ਗੁਰ ਤੇ ਪਾਇਆ। ਮਾਰੂ ਮਹੱਲਾ ਪੰਜਵਾਂ, ਘਰ ਛੇਵਾਂ, ਦੁਪਦੇ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਛੋਡ ਸਗਲ ਸਿਆਣਪਾ, ਮਿਲ ਸਾਧ ਤਿਆਗ ਗੁਮਾਨ। ਅਵਰ ਸਭ ਕਿਛ ਮਿਥਿਆ, ਰਸਨਾ ਰਾਮ ਰਾਮ ਵਖਾਨ। ਮੇਰੇ ਮਨ ਕਰਨ ਸੁਣ ਹਰ ਨਾਮ, ਮਿਟਹਿ ਅਘ ਤੇਰੇ ਜਨਮ ਜਨਮ ਕੇ, ਕਵਨ ਬਪੁਰੋ ਜਾਮ। ਰਹਾਉ।
ਦੂਖ ਦੀਨ ਨ ਭਉ ਬਿਆਪੈ, ਮਿਲੈ ਸੁਖ ਬਿਸਰਾਮ। ਗੁਰ ਪ੍ਰਸਾਦ ਨਾਨਕ ਬਖਾਨੈ, ਹਰ ਭਜਨ ਤਤ ਗਿਆਨ। ਮਾਰੂ ਮਹੱਲਾ ਪੰਜਵਾਂ। ਜਿਨੀ ਨਾਮ ਵਿਸਾਰਿਆ ਸੇ ਹੋਤ ਦੇਖੇ ਖੇਹ। ਪੁੱਤਰ ਮਿੱਤਰ ਬਿਲਾਸ ਬਨਿਤਾ, ਟੂਟਤੇ ਏ ਨੇਹ। ਮੇਰੇ ਮਨ ਨਾਮ ਨਿਤ ਨਿਤ ਲੇਹ। ਜਲਤ ਨਾਹੀ ਅਗਨ ਸਾਗਰ, ਸੂਖ ਮਨ ਤਨ ਦੇਹ। ਰਹਾਉ। ਬਿਰਖ ਛਾਇਆ ਜੈਸੇ ਬਿਨਸਤ, ਪਵਨ ਝੂਲਤ ਮੇਹ। ਹਰ ਭਗਤ ਦ੍ਰਿੜ ਮਿਲ ਸਾਧ ਨਾਨਕ, ਤੇਰੈ ਕਾਮ ਆਵਤ ਏਹ। ਮਾਰੂ ਮਹੱਲਾ ਪੰਜਵਾਂ। ਪੁਰਖ ਪੂਰਨ ਸੁਖ ਹੈ ਦਾਤਾ, ਸੰਗ ਬਸਤੋ ਨੀਤ। ਮਰੈ ਨ ਆਵੈ ਨ ਜਾਏ ਬਿਨਸੈ, ਵਿਆਪਤ ਉਸਨ ਨ ਸੀਤ। ਮੇਰੇ ਮਨ ਨਾਮ ਸਿਉ ਕਰ ਪ੍ਰੀਤ, ਚੇਤ ਮਨ ਮਹਿ ਹਰ ਹਰ ਨਿਧਾਨਾ, ਇਹ ਨਿਰਮਲ ਰੀਤ। ਰਹਾਉ। ਕਿਰਪਾਲ ਦਇਆਲ ਗੋਪਾਲ ਗੋਬਿੰਦ, ਜੋ ਜਪੈ ਤਿਸ ਸੀਦ। ਨਵਲ ਨਵਤਨ ਚਤੁਰ ਸੁੰਦਰ, ਮਨ ਨਾਨਕ ਤਿਸ ਸੰਗ ਬੀਦ। ਮਾਰੂ ਮਹੱਲਾ ਪੰਜਵਾਂ। ਚਲਤ ਬੈਸਤ ਸੋਵਤ ਜਾਗਤ, ਗੁਰ ਮੰਤਰ ਹਿਰਦੈ ਚਿਤਾਰ। ਚਰਨ ਸਰਣ ਭਜ ਸੰਗ ਸਾਧੂ, ਭਵ ਸਾਗਰ ਉਤਰਹਿ ਪਾਰ। ਮੇਰੇ ਮਨ ਨਾਮ ਹਿਰਦੈ ਧਾਰ, ਕਰ ਪ੍ਰੀਤ ਮਨ ਤਨ ਲਾਏ ਹਰ ਸਿਉ, ਅਵਰ ਸਗਲ ਵਿਸਾਰ। ਰਹਾਉ। ਜੀਉ ਮਨ ਤਨ ਪ੍ਰਾਣ ਪ੍ਰਭ ਕੇ, ਤੂੰ ਆਪਨ ਆਪ ਨਿਵਾਰ। ਗੋਵਿੰਦ ਭਜ ਸਭ ਸੁਆਰਥ ਪੂਰੇ, ਨਾਨਕ ਕਬਹੁ ਨ ਹਾਰ। ਮਾਰੂ ਮਹੱਲਾ ਪੰਜਵਾਂ। ਤਜ ਆਪ ਬਿਨਸੀ ਤਾਪ, ਰੇਣ ਸਾਧੂ ਥੀਓ। ਤਿਸਹਿ ਪ੍ਰਾਪਤ ਨਾਮ ਤੇਰਾ, ਕਰ ਕਿਰਪਾ ਜਿਸ ਦੀਓ। ਮੇਰੇ ਮਨ ਨਾਮ ਅੰਮ੍ਰਿਤ ਪੀਓ, ਆਨ ਸਾਧ ਵਿਸਾਰ ਹੋਛੇ, ਅਮਰ ਜੁਗ ਜੁਗ ਜੀਓ। ਰਹਾਉ। ਨਾਮ ਇਕ ਰਸ ਰੰਗ ਨਾਮਾ, ਨਾਮ ਲਾਗੀ ਲੀਓ। ਮੀਤ ਸਾਜਨ ਸਖਾ ਬੰਧਪ, ਹਰ ਏਕ ਨਾਨਕ ਕੀਓ। ਮਾਰੂ ਮਹੱਲਾ ਪੰਜਵਾਂ। ਪ੍ਰਤਿਪਾਲ ਮਾਤਾ ਉਦਰ ਰਾਖੈ, ਲਗਨ ਦੇਤ ਨ ਸੇਕ। ਸੋਈ ਸੁਆਮੀ ਈਹਾ ਰਾਖੈ, ਬੂਝ ਬੁੱਧ ਬਿਬੇਕ। ਮੇਰੇ ਮਨ ਨਾਮ ਕੀ ਕਰ ਟੇਕ, ਤਿਸਹਿ ਬੂਝ ਜਿਨ ਤੂੰ ਕੀਆ, ਪ੍ਰਭ ਕਰਨ ਕਾਰਨ ਏਕ। ਰਹਾਉ। ਚੇਤ ਮਨ ਮਹਿ ਤਜ ਸਿਆਣਪ, ਛੋਡ ਸਗਲੇ ਭੇਖ। ਸਿਮਰ ਹਰ ਹਰ ਸਦਾ ਨਾਨਕ, ਤਰੇ ਕਈ ਅਨੇਕ। ਮਾਰੂ ਮਹੱਲਾ ਪੰਜਵਾਂ।
ਪਤਿਤ ਪਾਵਨ ਨਾਮ ਜਾ ਕੋ, ਅਨਾਥ ਕੋ ਹੈ ਨਾਥ। ਮਹਾ ਭਉਜਲ ਮਾਹਿ ਤੁਲਹੋ, ਜਾ ਕੋ ਲਿਖਿਓ ਮਾਥ। ਡੂਬੇ ਨਾਮ ਬਿਨ ਘਨ ਸਾਥ। ਕਰਨ ਕਾਰਣ ਚਿਤ ਨ ਆਵੈ, ਦੇ ਕਰ ਰਾਖੈ ਹਾਥ। ਰਹਾਉ। ਸਾਧ ਸੰਗਤ ਗੁਣ ਉਚਾਰਨ, ਹਰ ਨਾਮ ਅੰਮ੍ਰਿਤ ਪਾਥ। ਕਰਹੁ ਕਿਰਪਾ ਮੁਰਾਰ ਮਾਧਉ, ਸੁਣ ਨਾਨਕ ਜੀਵੈ ਗਾਥ। ਮਾਰੂ ਅੰਜੁਲੀ ਮਹੱਲਾ ਪੰਜਵਾਂ, ਘਰ ਸੱਤਵਾਂ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਸੰਜੋਗ ਵਿਜੋਗ ਧੁਰਹੁ ਹੀ ਹੂਆ, ਪੰਚ ਧਾਤ ਕਰ ਪੁਤਲਾ ਕੀਆ। ਸਾਹੈ ਕੈ ਫੁਰਮਾਇੜੈ ਜੀ, ਦੇਹੀ ਵਿੱਚ ਜੀਉ ਆਏ ਪਿਆ। ਜਿਥੈ ਅਗਨ ਭਖੈ ਭੜ ਹਾਰੇ, ਊਰਧ ਮੁਖ ਮਹਾ ਗੁਬਾਰੇ। ਸਾਸ ਸਾਸ ਸਮਾਲੇ ਸੋਈ, ਓਥੈ ਖਸਮ ਛਡਾਏ ਲਿਆ। ਵਿੱਚਹੁ ਗਰਭੈ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿਤ ਲਾਇਆ। ਆਵੈ ਜਾਏ ਭਵਾਈਐ ਜੋਨੀ, ਰਹਿਣ ਨ ਕਿਤਹੀ ਥਾਇ ਭਇਆ। ਮਿਹਰਵਾਨ ਰਖ ਲਇਨ ਆਪੇ, ਜੀ ਜੰਤ ਸਭ ਤਿਸ ਕੇ ਥਾਪੇ। ਜਨਮ ਪਦਾਰਥ ਜਿਣ ਚੱਲਿਆ, ਨਾਨਕ ਆਇਆ ਸੋ ਪਰਵਾਣ ਥਿਆ। ਮਾਰੂ ਮਹੱਲਾ ਪੰਜਵਾਂ। ਵੈਦੋ ਨ ਵਾਈ ਭੈਣੋ ਨ ਭਾਈ, ਏਕੋ ਸਹਾਈ ਰਾਮ ਹੇ। ਕੀਤਾ ਜਿਸੋ ਹੋਵੈ, ਪਾਪਾਂ ਮਲੋ ਧੋਵੈ, ਸੋ ਸਿਮਰਹੁ ਪਰਧਾਨ ਹੇ। ਘਟ ਘਟੇ ਵਾਸੀ ਸਰਬ ਨਿਵਾਸੀ, ਅਸਥਿਰ ਜਾ ਕਾ ਥਾਨ ਹੇ। ਆਵੈ ਨ ਜਾਵੈ ਸੰਗੇ ਸਮਾਵੈ, ਪੂਰਨ ਜਾ ਕਾ ਕਾਮ ਹੇ। ਭਗਤ ਜਨਾ ਕਾ ਰਾਖਣਹਾਰਾ, ਸੰਤ ਜੀਵਹਿ ਜਪ ਪ੍ਰਾਨ ਅਧਾਰਾ। ਕਰਨ ਕਾਰਨ ਸਮਰੱਥ ਸੁਆਮੀ, ਨਾਨਕ ਤਿਸ ਕੁਰਬਾਨ ਹੇ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਮਾਰੂ ਮਹੱਲਾ ਨੌਵਾਂ। ਹਰ ਕੋ ਨਾਮ ਸਦਾ ਸੁਖਦਾਈ, ਜਾ ਕਉ ਸਿਮਰ ਅਜਾਮਲ ਉਧਰਿਓ, ਗਨ ਕਾਹੂ ਗਤ ਪਾਈ। ਰਹਾਉ। ਪੰਚਾਲੀ ਕਉ ਰਾਜ ਸਭਾ ਮੈਂ, ਰਾਮ ਨਾਮ ਸੁਧ ਆਈ। ਤਾ ਕੋ ਦੂਖ ਹਰਿਓ ਕਰੁਣਾ ਮੈਂ, ਆਪਣੀ ਪੈਜ ਬਢਾਈ। ਜਿਹ ਨਰ ਜਸ ਕਿਰਪਾ ਨਿਧ ਗਾਇਓ, ਤਾ ਕਉ ਭਇਓ ਸਹਾਈ। ਕਹੋ ਨਾਨਕ ਮੈਂ ਇਹੀ ਭਰੋਸੈ, ਗਹੀ ਆਨ ਸਰਨਾਈ। ਮਾਰੂ ਮਹੱਲਾ ਨੌਵਾਂ। ਅਬ ਮੈਂ ਕਹਾ ਕਰਉ ਰੀ ਮਾਈ, ਸਗਲ ਜਨਮ ਬਿਖਿਅਨ ਸਿਉ ਖੋਇਆ, ਸਿਮਰਿਓ ਨਾਹਿ ਕਨ੍ਹਾਈ। ਰਹਾਉ। ਕਾਲ ਫਾਸ ਜਬ ਗਰ ਮੈਂ ਮੇਲੀ, ਤਿਹ ਸੁਧ ਸਭ ਬਿਸਰਾਈ। ਰਾਮ ਨਾਮ ਬਿਨ ਯਾ ਸੰਕਟ ਮੈਂ, ਕੋ ਅਬ ਹੋਤ ਸਹਾਈ।
ਜੋ ਸੰਪਤ ਅਪਨੀ ਕਰ ਮਾਨੀ, ਛਿਨ ਮੋ ਭਈ ਪਰਾਈ। ਕਹੋ ਨਾਨਕ ਯਹ ਸੋਚ ਰਹੀ ਮਨ, ਹਰ ਜਸ ਕਬਹੂ ਨ ਗਾਈ। ਮਾਰੂ ਮਹੱਲਾ ਨੌਵਾਂ। ਮਾਈ ਮੈਂ ਮਨ ਕੋ ਮਾਨ ਨ ਤਿਆਗਿਓ, ਮਾਇਆ ਕੇ ਮਦ ਜਨਮ ਸਿਰਾਇਓ, RAM ਭਜਨ ਨਹੀਂ ਲਾਗਿਓ। ਰਹਾਉ। ਜਮ ਕੋ ਡੰਡ ਪਰਿਓ ਸਿਰ ਊਪਰ, ਤਬ ਸੋਵਤ ਤੈ ਜਾਗਿਓ। ਕਹਾ ਹੋਤ ਅਬ ਕੈ ਪਛੁਤਾਏ, ਛੂਟਤ ਨਾਹਨ ਭਾਗਿਓ। ਇਹ ਚਿੰਤਾ ਉਪਜੀ ਘਟ ਮੈਂ ਜਬ, ਗੁਰ ਚਰਨਨ ਅਨੁਰਾਗਿਓ। ਸੁਫਲ ਜਨਮ ਨਾਨਕ ਤਬ ਹੁਆ, ਜੋ ਪ੍ਰਭ ਜਸ ਮੈਂ ਪਾਗਿਓ।